ਵੇਲੇ ਦੀ ਸਭ ਤੋਂ ਵੱਡੀ ਤੇ ਖੁਸ਼ੀ ਦੀ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਆਖਰ ਕਿਸਾਨਾਂ ਨੂੰ ਮਿਲ ਹੀ ਗਈ ਵੱਡੀ ਸਪੋਰਟ, ਜਿਸ ਦਾ ਕਿਸਾਨ ਕਰ ਰਹੇ ਸੀ ਇੰਤਜ਼ਾਰ। ਮੋਰਚਾ ਫਤਿਹ ਹੋਣ ਵਾਲਾ, ਮੋਰਚਾ ਫਤਿਹ ਕਰਕੇ ਮੁੜਾਂਗੇ, ਪਿੱਛੇ ਨਹੀਂ ਮੁੜਾਂਗੇ, ਇਹ ਗੱਲ ਕਹਿ ਰਹੀਆਂ ਨੇ ਗੁਰੂ ਦੀਆਂ ਲਾਡਲੀਆਂ ਫੌਜਾਂ। ਨਿਹੰਗ ਜਥੇਬੰਦੀਆਂ ਦਾ ਹੁਣ ਸਮਰਥਨ ਮਿਲ ਚੁੱਕਿਆ। ਜਗਜੀਤ ਸਿੰਘ ਡੱਲੇਵਾਲ ਦੇ ਨਾਲ ਮੁਲਾਕਾਤ ਕੀਤੀ ਬਾਬਾ ਬੁੱਢਾ ਦਲ ਦੇ ਮੁਖੀ ਬਲਵੀਰ ਸਿੰਘ ਦੇ ਵੱਲੋਂ, ਉਹਨਾਂ ਦੇ ਨਾਲ ਹੋਰ ਵੀ ਉਹਨਾਂ ਦੇ ਸਾਥੀ ਸੀ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਵੱਡਾ ਐਲਾਨ ਕਰ ਦਿੱਤਾ। ਕੀ ਕੁਝ ਕਿਹਾ ਕਿਸਾਨਾਂ ਦੇ ਹੱਕ ਦੇ ਵਿੱਚ, ਕਿਸ ਤਰੀਕੇ ਦਾ ਸਮਰਥਨ ਦੇਣਗੇ, ਤੁਹਾਨੂੰ ਨਿਹੰਗ ਜਥੇਬੰਦੀਆਂ ਦੀ ਜ਼ੁਬਾਨੀ ਸੁਣਾਉਣੇ।
ਸਾਰੇ ਸਾਡੇ ਦੇਸ਼ ਵਿਦੇਸ਼ ਦੀਆਂ ਗੁਰਸਿੱਖ ਸੰਗਤਾਂ ਨੂੰ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿੱਥੇ ਸਾਡੇ ਜਿੱਥੇ ਕਿਸਾਨ ਜਥੇਬੰਦੀਆਂ ਤੇ ਜਿਹੜਾ ਖਨੌਰੀ ਬਾਰਡਰ ਹੈ ਪੰਜਾਬ ਦਾ ਤੇ ਹਰਿਆਣੇ ਦਾ, ਉੱਥੇ ਜਿਹੜੀਆਂ ਕਿਸਾਨ ਜਥੇਬੰਦੀਆਂ ਡਟੀਆਂ ਹੋਈਆਂ ਨੇ, ਤੇ ਜਿੱਥੇ ਅੱਜ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜੀ ਤੇ ਸਿਰਸਾ ਜੀ ਜਿਹੜੇ ਨਾਲ ਨੇ ਸਾਡੇ ਬੈਠੇ ਹੋਏ, ਤੇ ਨਾਲ ਜਿੰਨੇ ਵੀ ਸਾਡੇ ਇੱਥੇ ਕਿਸਾਨ ਭਰਾ ਨੇ, ਸਾਰੇ ਹੀ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਨੇ। ਤੇ ਉੱਥੇ ਜਿੱਥੇ ਚੜ੍ਹਦੀ ਕਲਾ ਦੇ ਵਿੱਚ ਨੇ, ਤੇ ਉੱਥੇ ਹੀ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਜਿਨ੍ਹਾਂ ਨੂੰ ਹੁਣੇ ਹੀ ਮਿਲ ਕੇ ਆਏ ਆ, ਤੇ ਭਾਵੇਂ ਮਨੋਬਲ ਉਹਨਾਂ ਦਾ ਉੱਚਾ ਹੈ, ਪਰ ਜਿਹੜੀ ਹੈ ਸਿਹਤ ਹੈ ਉਹਨਾਂ ਦੀ, ਗੁਰੂ ਸਾਹਿਬ ਕਦੇ ਵੀ ਖਾਲਸਾ ਜਿਹੜਾ ਉਹ ਇਹ ਨਹੀਂ ਕਹਿੰਦਾ ਆਪਦੇ ਆਪ ਨੂੰ ਮੈਂ ਭਾਵੇਂ ਜਿੰਨਾ ਮਰਜ਼ੀ ਜ਼ਖਮੀ ਵੀ ਹੋਵੇ, ਪਰ ਗੁਰੂ ਸਾਹਿਬ ਕਿਰਪਾ ਰੱਖਣ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਜਿਨ੍ਹਾਂ ਦਾ ਆਪ ਜੀ ਕੋਈ ਨਿੱਜੀ ਹਿੱਤ ਨਹੀਂ ਹੈ, ਉਹ ਸਮੁੱਚੇ ਹੀ ਜਿਹੜੇ ਕਿਸਾਨ ਵੀਰ ਸਾਡੇ ਤੇ ਉੱਥੇ ਹੀ ਗਰੀਬਾਂ ਦੀ, ਕਿਉਂਕਿ ਕਿਸਾਨ ਜਿਹੜਾ ਉਹ ਅੰਨਦਾਤਾ ਹੈ, ਜਿਹਨੇ ਸਮੁੱਚੇ ਪੰਜਾਬ ਦੇ ਕਿਸਾਨਾਂ ਨੇ ਸਮੁੱਚੇ ਭਾਰਤ ਦਾ ਜਿਹੜੇ ਭਾਰਤ ਦੇ ਵਾਸੀ ਨੇ ਉਹਨਾਂ ਦਾ ਜਿਹੜਾ ਪੇਟ ਭਰਿਆ। ਪਿੱਛੋਂ ਆਪਾਂ ਪਿਛਲਾ ਇਤਿਹਾਸ ਵੀ ਆਪਾਂ ਪੜ੍ਹਦੇ ਹਾਂ ਤੇ ਪੰਜਾਬ ਨੇ ਹਮੇਸ਼ਾ ਜਿਹੜਾ ਹਿੰਦੁਸਤਾਨ ਦੀ ਜਿੱਥੇ ਰਾਖੀ ਕੀਤੀ। ਹੁਣ ਵੀ ਬਾਰਡਰਾਂ ਦੇ ਉੱਪਰ ਜਿਹੜੇ ਸਾਡੇ ਨੌਜਵਾਨ ਸਿੱਖ ਭਰਾ ਨੇ ਉਹ ਬਾਰਡਰਾਂ ਦੇ ਉੱਪਰ ਜਿਹੜੇ ਡਟੇ ਹੋਏ ਨੇ, ਤੇ ਅੱਜ ਜਿਹੜੇ ਸਾਡੇ ਨੌਜਵਾਨ ਜਾਂ ਸਾਡੇ ਕਿਸਾਨ ਭਰਾ ਨੇ ਉਹ ਆ ਕੇ ਖਨੌਰੀ ਜਿਹੜਾ ਬਾਰਡਰ ਹੈ ਜਾਂ ਸ਼ੰਭੂ ਬਾਰਡਰ ਹੈ, ਤੇ ਉੱਥੇ ਉਹਨਾਂ ਨੂੰ ਧੱਕੇ ਦੇ ਨਾਲ ਰੋਕਿਆ ਹੋਇਆ, ਕਿਉਂਕਿ ਆਪਣੀਆਂ ਮੰਗਾਂ ਮੰਨ ਮਨਾਉਣ ਵਾਸਤੇ ਸਰਕਾਰ ਕੋਲੇ ਉਹ ਪਹੁੰਚ ਕਰ ਰਹੇ ਨੇ, ਪਰ ਸਰਕਾਰ ਅੱਗੋਂ ਉਹਨਾਂ ਨੂੰ ਜਿਹੜਾ ਅੱਥਰੂ ਗੈਸ ਤੇ ਜਾਂ ਉਹਨਾਂ ਨੂੰ ਜਿਹੜੇ ਹੈ ਪਾਣੀ ਦੀਆਂ ਵਿਛਾੜਾਂ ਮਾਰ ਕੇ ਉਹਨਾਂ ਨੂੰ ਜਿਹੜਾ ਧੱਕੇ ਦੇ ਨਾਲ ਰੋਕਦੇ ਨੇ। ਤੇ ਉਹ ਇਹ ਨਾ ਸੋਚਣ ਜਿਹੜੇ ਸੈਂਟਰ ਸਰਕਾਰ ਹੈ ਜਾਂ ਕਦੇ ਵੀ ਪੰਜਾਬ ਨੇ ਝੁੱਕ ਕੇ, ਪਿਛਲਾ ਇਤਿਹਾਸ ਦੇਖੀਏ ਆਪਾਂ ਤੇ ਪੰਜਾਬ ਨੇ ਆਪਣੀ ਆਨ ਬਾਨ ਤੇ ਸ਼ਾਨ ਵਾਸਤੇ ਹਮੇਸ਼ਾ ਅੱਗੇ ਹੋ ਕੇ ਜੂਝਦੇ ਵੀ ਰਹੇ ਨੇ ਤੇ ਭਾਰਤ ਵਾਸਤੇ ਵੀ ਕੁਰਬਾਨੀਆਂ ਦਿੱਤੀਆਂ। ਤੇ ਮੈਂ ਬੇਨਤੀ ਕਰਦਾ ਸੈਂਟਰ ਜਿਹੜੀ ਸਰਕਾਰ ਹੈ ਉਹ ਸਾਡੇ ਕਿਸਾਨ ਭਰਾਵਾਂ ਦੀਆਂ ਜਿੱਥੇ ਤਿੰਨੇ ਕਾਨੂੰਨ ਜਿਹੜੇ ਉਹਨਾਂ ਨੇ ਵਾਪਸ ਲਏ, ਜਦੋਂ ਜਿਹੜਾ ਦਿੱਲੀ ਦੇ ਵਿੱਚ ਮੋਰਚਾ ਲੱਗਿਆ ਸੀ ਬਾਰਡਰ ਤੇ, ਤੇ ਹੁਣ ਜਿਹੜਾ ਐਮ ਐਸ ਪੀ ਜਿਹੜੀ ਹੈ ਉਹ ਲਾਗੂ ਕਰਨੀ ਚਾਹੀਦੀ ਹੈ। ਤੇ ਇਹ ਨਹੀਂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜਦੋਂ ਕੋਈ ਵੀ ਕੁਰਬਾਨੀ ਹੁੰਦੀ ਹੈ ਉਹਦੇ ਨਾਲ ਇਹ ਨਹੀਂ ਵੀ ਇੱਕ ਜਣਾ ਹੀ ਹੈ, ਉਹ ਪਿੱਛੇ ਉਹਦੇ ਬਹੁਤ ਵੱਡੀ ਗੁਰੂ ਸਾਹਿਬ ਦੀ ਕਿਰਪਾ ਹੈ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਤੇ ਗੁਰੂ ਸਾਹਿਬ ਉਹਨਾਂ ਤੇ ਵੀ ਮਿਹਰ ਭਰਿਆ ਹੱਥ ਬਖਸ਼ੀ ਰੱਖਣ। ਪਰ ਜਿਹੜੀ ਹੈ ਸੈਂਟਰ ਸਰਕਾਰ ਹੈ, ਪ੍ਰਧਾਨ ਮੰਤਰੀ ਮੰਤਰੀ ਜਿਹੜੇ ਨਰਿੰਦਰ ਮੋਦੀ ਜਾਂ ਜਿਹੜੇ ਵੀ ਖੇਤੀਬਾੜੀ ਮੰਤਰੀ ਹੈ, ਸੈਂਟਰ ਸਰਕਾਰ ਨੂੰ ਤੁਰੰਤ ਜਿਹੜੀਆਂ ਇਹਨਾਂ ਦੀਆਂ ਮੰਗਾਂ ਉਹ ਪ੍ਰਵਾਨ ਕਰਨੀਆਂ ਚਾਹੀਦੀਆਂ ਨੇ। ਐਮ ਐਸ ਪੀ ਜਿਹੜੀ ਹੈ ਲਾਗੂ ਕਰਕੇ ਤੇ ਕਿਸਾਨਾਂ ਨੂੰ, ਗਰੀਬਾਂ ਨੂੰ ਜਿਹੜੇ ਹੈ ਉਹ ਹੱਕ ਦੇਣੇ ਚਾਹੀਦੇ ਨੇ। ਸਾਡੀਆਂ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਜਿੱਥੇ ਪਹਿਲਾਂ ਵੀ ਬਾਰਡਰ ਦੇ ਉੱਪਰ ਕਿਸਾਨਾਂ ਦੇ ਨਾਲ ਡਟੀਆਂ ਰਹੀਆਂ ਤੇ ਅੱਗੇ ਵੀ ਇਹਨਾਂ ਦੇ ਨਾਲ ਪੂਰਾ ਤਨ ਮਨ ਧਨ ਦੇ ਨਾਲ ਜਿਹੜਾ ਪੂਰੀਆਂ ਫੌਜਾਂ ਇਹਨਾਂ ਦੇ ਨਾਲ ਡਟਣਗੀਆਂ। ਮੈਂ ਸਮੁੱਚੇ ਭਾਰਤ ਤੇ ਜਿੰਨੇ ਸਾਡੇ ਪੰਜਾਬ ਦੇ ਨੌਜਵਾਨ, ਸਾਡੀਆਂ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਉਹ ਇਹਨਾਂ ਦੇ ਨਾਲ ਇੱਥੇ ਜ਼ਰੂਰ ਹਾਜ਼ਰੀ ਵੱਧ ਚੜ੍ਹ ਕੇ ਹਾਜ਼ਰੀਆਂ ਲਵਾਉਣ ਤੇ ਨਾਲ ਜਿਹੜੇ ਹੈ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਉਹਨਾਂ ਦੀ ਸਿਹਤ ਦਾ ਵੀ ਧਿਆਨ ਰੱਖਣਾ ਜਿੰਨਾ ਵੀ ਗੁਰੇਜ਼ ਹੋ ਸਕੇ। ਤੇ ਪਰ ਉਹ ਆਪਾਂ ਜ਼ਿਆਦਾ ਵੇਟ ਵੀ ਨਹੀਂ ਕਰ ਸਕਦੇ। ਸੈਂਟਰ ਸਰਕਾਰ ਨੂੰ ਚਾਹੀਦਾ ਕੋਈ ਵੀ ਇਹੋ ਜਿਹੀ ਗੱਲ ਹੋਵੇ ਉਹਦੇ ਤੋਂ ਪਹਿਲਾਂ ਜਿਹੜੀਆਂ ਇਹਨਾਂ ਦੀਆਂ ਮੰਗਾਂ ਨੇ ਉਹ ਜ਼ਰੂਰ ਤੁਰੰਤ ਉਹਨਾਂ ਨੂੰ ਆਪਣੇ ਮੰਗ ਕੇ ਉਹਨਾਂ ਨੂੰ ਮੰਨਣਾ ਚਾਹੀਦਾ ਸਰਕਾਰ ਨੂੰ। ਤੇ ਸੈਂਟਰ ਸਰਕਾਰ ਜਿਹੜੀ ਹੈ ਸਾਡੀਆਂ ਨਿਹੰਗ ਸਿੰਘ ਗੁਰੂ ਦੀਆਂ ਲਾਡਲੀਆਂ ਫੌਜਾਂ ਜਦੋਂ ਇਹ ਆਪਣੇ ਕਿਤੇ ਵੀ ਚੜ੍ਹਾਈ ਕਰਦੀਆਂ ਨੇ ਫਿਰ ਅੱਗਾ ਪਿੱਛਾ ਨਹੀਂ ਦੇਖਦੀਆਂ। ਇਸ ਕਰਕੇ ਇਹਨਾਂ ਨੂੰ ਚਾਹੀਦਾ ਤੁਰੰਤ ਜਿਹੜਾ ਇਹਨਾਂ ਨੂੰ ਇਹਨਾਂ ਦੀਆਂ ਮੰਗਾਂ ਐਮ ਐਸ ਪੀ ਉਹ ਮੰਨ ਕੇ ਤੇ ਕਿਸਾਨਾਂ ਨੂੰ ਜਿਹੜੇ ਆਪਣੇ ਆਪਣੇ ਘਰਾਂ ਦੇ ਵਿੱਚ ਜਾਣ। ਪਿਛਲੀ ਵਾਰੀ ਵੀ ਇਹਨਾਂ ਨੇ ਕਿੰਨਾ ਟਾਈਮ ਲਾਇਆ, ਫਿਰ ਅਖੀਰ ਜਿਹੜਾ ਉਹਨਾਂ ਨੂੰ ਮੰਨਣਾ ਹੀ ਪਿਆ। ਇਸ ਕਰਕੇ ਦੇਰੀ ਨਹੀਂ ਕਰਨੀ ਚਾਹੀਦੀ। ਮੇਰੇ ਨਾਲ ਸਾਡੇ ਬਹੁਤ ਸਤਿਕਾਰਯੋਗ ਤਰਨਾ ਦਲ ਮਿਸਲ ਸ਼ਹੀਦਾਂ ਦੇ ਜਥੇਦਾਰ ਬਾਬਾ ਜੋਗਾ ਸਿੰਘ ਜੀ ਬਾਬਾ ਬਕਾਲਾ ਸਾਹਿਬ ਤੋਂ ਆਏ ਨੇ, ਬਾਬਾ ਮਨਮੋਹਨ ਸਿੰਘ ਜੀ ਤੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਤੇ ਨਾਲ ਹੀ ਸਾਰੀਆਂ ਹੀ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਇੱਥੇ ਮੈਂ ਹਾਜ਼ਰੀ ਲਵਾਉਂਦਾ। ਪਿਛਲੇ ਦਿਨੀ ਜਥੇਦਾਰ ਬਾਬਾ ਅਵਤਾਰ ਸਿੰਘ ਜੀ ਦਲ ਪੰਥ ਬਾਬਾ ਬਿਧੀ ਚੰਦ ਚੰਦ ਵਾਲੇ, ਉਹ ਵੀ ਸੁਰ ਸਿੰਘ ਵਾਲੇ ਹਾਜ਼ਰੀ ਲਵਾ ਕੇ ਗਏ ਨੇ। ਸਾਰੀਆਂ ਹੀ ਤਰਨਾ ਦਲ ਦੇ ਬਾਬਾ ਨਾਗਰ ਸਿੰਘ ਜੀ, ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਅੱਜ ਇੱਥੇ ਪਹੁੰਚੇ ਹਾਂ ਤੇ ਗੁਰੂ ਸਾਹਿਬ ਕਿਰਪਾ ਕਰਨ ਇਹਨਾਂ ਦੇ ਹਰ ਦੀਵਾਨ ਹਰ ਮੈਦਾਨ ਜਿਹੜੀ ਹੈ ਕਿਸਾਨਾਂ ਦੀ ਫਤਿਹ ਹੋਣੀ ਹੈ। ਟਾਈਮ ਹੀ ਜਾ ਰਿਹਾ।
ਤਾਂ ਜਾਵੇ ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਨੂੰ ਭਾਵੇ।
ਅੱਗੇ ਸਾਹਿਬਜ਼ਾਦਿਆਂ ਦੇ, ਵੱਡੇ ਸਾਹਿਬਜ਼ਾਦਿਆਂ ਦੇ ਸ੍ਰੀ ਚਮਕੌਰ ਸਾਹਿਬ ਵਿਖੇ ਸ਼ਹੀਦੀ ਜੋੜ ਮੇਲ ਆ ਰਹੇ ਨੇ, ਸ੍ਰੀ ਫਤਿਹਗੜ੍ਹ ਸਾਹਿਬ ਦੇ ਸ਼ਹੀਦੀ ਜੋੜ ਮੇਲ ਚੱਲ ਰਹੇ।
ਇਸ ਵੇਲੇ ਦੀ ਸਭ ਤੋਂ ਵੱਡੀ ਤੇ ਖੁਸ਼ੀ ਦੀ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਆਖਰ ਕਿਸਾਨਾਂ ਨੂੰ ਮਿਲ ਹੀ ਗਈ ਵੱਡੀ ਸਪੋਰਟ, ਜਿਸ ਦਾ ਕਿਸਾਨ ਕਰ ਰਹੇ ਸੀ ਇੰਤਜ਼ਾਰ। ਮੋਰਚਾ ਫਤਿਹ ਹੋਣ ਵਾਲਾ, ਮੋਰਚਾ ਫਤਿਹ ਕਰਕੇ ਮੁੜਾਂਗੇ, ਪਿੱਛੇ ਨਹੀਂ ਮੁੜਾਂਗੇ, ਇਹ ਗੱਲ ਕਹਿ ਰਹੀਆਂ ਨੇ ਗੁਰੂ ਦੀਆਂ ਲਾਡਲੀਆਂ ਫੌਜਾਂ। ਨਿਹੰਗ ਜਥੇਬੰਦੀਆਂ ਦਾ ਹੁਣ ਸਮਰਥਨ ਮਿਲ ਚੁੱਕਿਆ। ਜਗਜੀਤ ਸਿੰਘ ਡੱਲੇਵਾਲ ਦੇ ਨਾਲ ਮੁਲਾਕਾਤ ਕੀਤੀ ਬਾਬਾ ਬੁੱਢਾ ਦਲ ਦੇ ਮੁਖੀ ਬਲਵੀਰ ਸਿੰਘ ਦੇ ਵੱਲੋਂ, ਉਹਨਾਂ ਦੇ ਨਾਲ ਹੋਰ ਵੀ ਉਹਨਾਂ ਦੇ ਸਾਥੀ ਸੀ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਵੱਡਾ ਐਲਾਨ ਕਰ ਦਿੱਤਾ। ਕੀ ਕੁਝ ਕਿਹਾ ਕਿਸਾਨਾਂ ਦੇ ਹੱਕ ਦੇ ਵਿੱਚ, ਕਿਸ ਤਰੀਕੇ ਦਾ ਸਮਰਥਨ ਦੇਣਗੇ, ਤੁਹਾਨੂੰ ਨਿਹੰਗ ਜਥੇਬੰਦੀਆਂ ਦੀ ਜ਼ੁਬਾਨੀ ਸੁਣਾਉਣੇ। ਇਸ ਵੇਲੇ ਦੀ ਸਭ ਤੋਂ ਵੱਡੀ ਤੇ ਖੁਸ਼ੀ ਦੀ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਆਖਰ ਕਿਸਾਨਾਂ ਨੂੰ ਮਿਲ ਹੀ ਗਈ ਵੱਡੀ ਸਪੋਰਟ, ਜਿਸ ਦਾ ਕਿਸਾਨ ਕਰ ਰਹੇ ਸੀ ਇੰਤਜ਼ਾਰ। ਮੋਰਚਾ ਫਤਿਹ ਹੋਣ ਵਾਲਾ, ਮੋਰਚਾ ਫਤਿਹ ਕਰਕੇ ਮੁੜਾਂਗੇ, ਪਿੱਛੇ ਨਹੀਂ ਮੁੜਾਂਗੇ, ਇਹ ਗੱਲ ਕਹਿ ਰਹੀਆਂ ਨੇ ਗੁਰੂ ਦੀਆਂ ਲਾਡਲੀਆਂ ਫੌਜਾਂ। ਨਿਹੰਗ ਜਥੇਬੰਦੀਆਂ ਦਾ ਹੁਣ ਸਮਰਥਨ ਮਿਲ ਚੁੱਕਿਆ। ਜਗਜੀਤ ਸਿੰਘ ਡੱਲੇਵਾਲ ਦੇ ਨਾਲ ਮੁਲਾਕਾਤ ਕੀਤੀ ਬਾਬਾ ਬੁੱਢਾ ਦਲ ਦੇ ਮੁਖੀ ਬਲਵੀਰ ਸਿੰਘ ਦੇ ਵੱਲੋਂ, ਉਹਨਾਂ ਦੇ ਨਾਲ ਹੋਰ ਵੀ ਉਹਨਾਂ ਦੇ ਸਾਥੀ ਸੀ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਵੱਡਾ ਐਲਾਨ ਕਰ ਦਿੱਤਾ। ਕੀ ਕੁਝ ਕਿਹਾ ਕਿਸਾਨਾਂ ਦੇ ਹੱਕ ਦੇ ਵਿੱਚ, ਕਿਸ ਤਰੀਕੇ ਦਾ ਸਮਰਥਨ ਦੇਣਗੇ, ਤੁਹਾਨੂੰ ਨਿਹੰਗ ਜਥੇਬੰਦੀਆਂ ਦੀ ਜ਼ੁਬਾਨੀ ਸੁਣਾਉਣੇ। ਇਸ ਵੇਲੇ ਦੀ ਸਭ ਤੋਂ ਵੱਡੀ ਤੇ ਖੁਸ਼ੀ ਦੀ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਆਖਰ ਕਿਸਾਨਾਂ ਨੂੰ ਮਿਲ ਹੀ ਗਈ ਵੱਡੀ ਸਪੋਰਟ, ਜਿਸ ਦਾ ਕਿਸਾਨ ਕਰ ਰਹੇ ਸੀ ਇੰਤਜ਼ਾਰ। ਮੋਰਚਾ ਫਤਿਹ ਹੋਣ ਵਾਲਾ, ਮੋਰਚਾ ਫਤਿਹ ਕਰਕੇ ਮੁੜਾਂਗੇ, ਪਿੱਛੇ ਨਹੀਂ ਮੁੜਾਂਗੇ, ਇਹ ਗੱਲ ਕਹਿ ਰਹੀਆਂ ਨੇ ਗੁਰੂ ਦੀਆਂ ਲਾਡਲੀਆਂ ਫੌਜਾਂ। ਨਿਹੰਗ ਜਥੇਬੰਦੀਆਂ ਦਾ ਹੁਣ ਸਮਰਥਨ ਮਿਲ ਚੁੱਕਿਆ। ਜਗਜੀਤ ਸਿੰਘ ਡੱਲੇਵਾਲ ਦੇ ਨਾਲ ਮੁਲਾਕਾਤ ਕੀਤੀ ਬਾਬਾ ਬੁੱਢਾ ਦਲ ਦੇ ਮੁਖੀ ਬਲਵੀਰ ਸਿੰਘ ਦੇ ਵੱਲੋਂ, ਉਹਨਾਂ ਦੇ ਨਾਲ ਹੋਰ ਵੀ ਉਹਨਾਂ ਦੇ ਸਾਥੀ ਸੀ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਵੱਡਾ ਐਲਾਨ ਕਰ ਦਿੱਤਾ। ਕੀ ਕੁਝ ਕਿਹਾ ਕਿਸਾਨਾਂ ਦੇ ਹੱਕ ਦੇ ਵਿੱਚ, ਕਿਸ ਤਰੀਕੇ ਦਾ ਸਮਰਥਨ ਦੇਣਗੇ, ਤੁਹਾਨੂੰ ਨਿਹੰਗ ਜਥੇਬੰਦੀਆਂ ਦੀ ਜ਼ੁਬਾਨੀ।